ਰਾਜ ਦੇ ਲੋਕ ਵੀ ਬੜੇ ਪ੍ਰਸੰਨ ਹੋਏ ਵੀ ਕਿੰਨੇ ਦਿਨਾਂ ਤੋਂ ਹੀ ਰਾਜਾ ਗੁਆਚਿਆ ਹੋਇਆ ਸੀ, ਚਲੋ ਵਾਪਸ ਆ ਗਿਆ। ਸਾਰੇ ਰਾਜ ਦੇ ਲੋਕਾਂ ਨੂੰ ਬੜਾ ਚਾਅ ਚੜ੍ਹਿਆ ਤੇ ਰਾਜਾ ਸਿੱਧਾ ਬੰਦੀਖਾਨੇ 'ਚ ਗਿਆ ਤੇ ਜਾ ਕੇ ਉਸ ਵਜ਼ੀਰ ਨੂੰ ਬਾਹਰ ਕੱਢਿਆ ਤੇ ਉਹਦੇ ਕਦਮਾਂ 'ਚ ਸਿਰ ਧਰ ਕੇ ਕਹਿਣ ਲੱਗਾ ਵੀ ਅੱਜ ਮੈਨੂੰ ਪਤਾ ਲੱਗਾ, ਜਿਹੜੀ ਤੂੰ ਕਈ ਸਾਲ ਪਹਿਲਾਂ ਇਹ ਗੱਲ ਕਹੀ ਸੀ ਨਾ ਵੀ ਜੋ ਪ੍ਰਮਾਤਮਾ ਬੰਦੇ ਦੀ ਜ਼ਿੰਦਗੀ 'ਚ ਕਰਦਾ ਚੰਗੇ ਲਈ ਹੀ ਕਰਦਾ, ਤੇ ਅੱਜ ਮੈਨੂੰ ਸਮਝ ਆਈ ਹੈ ਬਈ ਉਹ ਕਦੇ ਜੋ ਮੇਰੀ ਉਂਗਲ ਕੱਟੀ ਗਈ ਸੀ ਚੰਗੇ ਲਈ ਹੀ ਕੱਟੀ ਗਈ ਸੀ, ਅੱਜ ਮੈਨੂੰ ਪਤਾ ਲੱਗਾ। ਤੇ ਵਜ਼ੀਰ ਕਹਿਣ ਲੱਗਾ, ਇਹ ਗੱਲ ਤੇ ਮੈਂ ਤੁਹਾਨੂੰ ਪਹਿਲਾਂ ਹੀ ਕਹੀ ਸੀ। ਫਿਰ ਰਾਜਾ ਕਹਿਣ ਲੱਗਾ ਵੀ ਚਲੋ ਉਹ ਤੇ ਮੇਰੇ ਲਈ ਚੰਗਾ ਹੋਇਆ ਸੀ ਵੀ ਉਂਗਲ ਕੱਟੀ ਗਈ, ਹੁਣ ਮੈਨੂੰ ਇਹ ਨਹੀਂ ਸਮਝ ਆਉਂਦੀ ਵੀ ਮੇਰੇ ਨਾਲ ਤੇ ਚੰਗਾ ਹੋਇਆ ਸੀ ਪਰ ਤੇਰੇ ਨਾਲ ਕਿਵੇਂ ਮਾੜਾ ਹੋ ਗਿਆ ਵੀ ਤੈਨੂੰ ਮੈਂ ਬੰਦੀਖਾਨੇ 'ਚ ਪਾ ਦਿੱਤਾ। ਮੈਂ ਤੇ ਬਚ ਗਿਆ ਪਰ ਉਸ ਉਂਗਲ ਕੱਟੀ ਜਾਣ ਕਰਕੇ ਤੂੰ ਕਈ ਸਾਲਾਂ ਦੇ ਵਿੱਚ ਤੋਂ ਜੇਲ੍ਹ ਦੇ ਵਿੱਚ ਹੈ। ਵਜ਼ੀਰ ਮੁਸਕਰਾ।